ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਅਜਨਾਲਾ, ਜੋ ਗੁਰੂ ਸਾਹਿਬ ਜੀ ਦੇ ਦਰਦ ਪ੍ਰਤੀ ਬਹੁਤ ਹੀ ਦੂਰੋਂ ਪਹੁੰਚੇ ਹਨ। ਸਾਰੇ ਗੁਰਸਿੱਖਾਂ ਦਾ ਸਤਿਕਾਰ ਹੈ, ਧੰਨਵਾਦ ਹੈ ਜਿਹੜੇ ਗੁਰੂ ਸਾਹਿਬ ਜੀ ਦੇ ਦਰਦ ਨੂੰ ਮੁੱਖ ਰੱਖਦਿਆਂ ਆਏ। ਸਾਧ ਸੰਗਤ ਜੀ, ਭਾਈ ਅਮਰੀਕ ਸਿੰਘ ਜੀ ਦਾ ਹੀ ਸਾਨੂੰ ਫੋਨ ਆਇਆ ਸੀ ਉਸ ਦਿਨ। ਅਸੀਂ ਇੱਥੋਂ ਦਸ ਕਿਲੋਮੀਟਰ ਤੇ ਕਿਸੇ ਸਿੰਘ ਦੇ ਘਰ ਗੱਫਾ ਪਾਣੀ ਛਕ ਰਹੇ ਸੀ ਪ੍ਰਸ਼ਾਦਾ, ਤੇ ਭਾਈ ਸਾਹਿਬ ਜੀ ਦਾ ਹੁਕਮ ਮੰਨ ਕੇ ਅਸੀਂ ਉਸੇ ਵੇਲੇ ਵਿੱਚੇ ਪ੍ਰਸ਼ਾਦਾ ਛਕ ਕੇ ਤੇ ਅਸੀਂ ਦਰਦ ਨੂੰ ਮੁੱਖ ਰੱਖਦਿਆਂ ਹੋਇਆਂ, ਅਸੀਂ ਕੋਈ ਰਾਜਨੀਤਿਕ ਬੰਦੇ ਨਹੀਂ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਦਰਦ ਰੱਖਦਿਆਂ ਹੋਇਆਂ ਅਸੀਂ ਸੱਤ ਤੋਂ ਨੌ ਮਿੰਟ ਦੇ ਵਿੱਚ ਇੱਥੇ ਗੱਡੀ ਆਪਣੀ ਸਿੰਘਾਂ ਦੇ ਸਮੇਤ ਲਾ ਦਿੱਤੀ। ਅਸੀਂ ਦਸ ਪੰਦਰਾਂ ਸਿੰਘ ਆਏ ਇੱਥੇ ਤੇ ਜੋ ਵੇਖਿਆ ਕਿ ਗੁਰੂ ਘਰ ਦਾ ਜਿਹੜਾ ਵਜ਼ੀਰ ਹੀ, ਕਹਿਣ ਦਾ ਫਰਜ਼ ਨਹੀਂ ਸਾਡਾ ਹੁਣ ਬਣਦਾ, ਕਿਉਂਕਿ ਸਭ ਤੋਂ ਵੱਡਾ ਦੋਸ਼ੀ ਉਹ ਆ। ਦੱਦਾ ਦੋਸ਼ ਨਾ ਦਊ ਕਿਸੈ, ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸਾਡੇ ਕੀਤੇ ਕਰਮਾਂ ਦਾ ਦੋਸ਼ ਅਸੀਂ ਦੂਜਿਆਂ ਦੇ ਸਿਰ ਮੜ ਨਹੀਂ ਸਕਦੇ। ਜਿਹੜਾ ਗੁਰੂ ਘਰ ਦਾ ਵਜ਼ੀਰ ਹੈ ਉਹ ਸਭ ਤੋਂ ਨੇੜੇ ਉਹੀ ਹੈ ਗੁਰੂ ਸਾਹਿਬ ਜੀ ਦੇ। ਅਸੀਂ ਭਾਈ ਸਾਹਿਬ ਦਾ ਹੁਕਮ ਮੰਨਦੇ ਜਦੋਂ ਇੱਥੇ ਪਹੁੰਚੇ, ਇੱਥੇ ਸਾਧ ਸੰਗਤ ਜੀ ਸਭ ਤੋਂ ਦੁੱਖ ਉਦੋਂ ਲੱਗਾ ਕਿ ਜਦੋਂ ਇੱਕ ਦੂਜੀਆਂ ਪਾਰਟੀਆਂ ਚਾਬੀਆਂ ਘੁਮਾਉਂਦੀਆਂ ਫਿਰ। ਸਾਨੂੰ ਕੋਈ ਵੀ ਦੁੱਖ ਨਹੀਂ ਹੈ ਗੁਰੂ ਸਾਹਿਬ ਦਾ। ਸਭ ਤੋਂ ਵੱਡੀ ਇਹ ਹੁਣ ਗੱਲ ਪਤਾ ਲੱਗੀ ਹੈ ਕਿ ਗ੍ਰੰਥੀ ਸਿੰਘ ਦੀ ਜ਼ਮਾਨਤ ਵੀ ਜਿਹੜੀ ਆ, ਮੈਨੂੰ ਪਤਾ ਲੱਗਾ ਕਿ ਉਹ ਕਰਵਾ ਰਹੇ ਨੇ, ਹੋ ਚੁੱਕੀ ਹੈ ਕਿ ਕਰਵਾ ਰਹੇ ਨੇ। ਤੇ ਜਿਹੜੇ ਕਰਵਾ ਰਹੇ ਨੇ ਉਹ ਦੋਸ਼ੀ ਨਹੀਂ ਗੇ। ਤੇ ਭਾਈ ਸਾਹਿਬ ਜੀ ਬੈਠੇ ਨੇ, ਸਾਡੇ ਸਤਿਕਾਰਯੋਗ ਖੋਸਾ ਸਾਹਿਬ ਬੈਠੇ ਨੇ, ਕਾਹਨ ਸਿੰਘ ਵਾਲਾ ਆਏ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਬੈਠੇ ਹੋਏ ਨੇ। ਜਿਹੜੇ ਗ੍ਰੰਥੀ ਸਿੰਘ ਦਾ ਜਿੰਨਾ ਦੋਸ਼ ਹੈ ਉਹ ਤੇ ਉਤਨਾ ਹੀ ਬਚਨ ਕੀਤੇ ਸਨ, ਪ੍ਰਸ਼ਾਸਨ ਵੀ ਸੁਣ ਰਿਹਾ ਕਿ ਤਿੰਨ ਸੌ ਦੋ ਧਾਰਾ ਲਾਈ ਜਾਵੇ। ਜੇ ਅਸੀਂ guru Granth Sahib ਨੂੰ ਹਾਜ਼ਰ ਨਾਜ਼ਰ ਮੰਨਦੇ ਹਾਂ ਤੇ ਸਾਡੇ guru Granth Sahib ਦਾ ਕਤਲ ਹੋ ਗਿਆ, ਤਿੰਨ ਸੌ ਦੋ ਧਾਰਾ ਜਿਹੜੀ ਹੈ ਉਹ ਲੱਗਦੀ ਹੈ। ਤਿੰਨ ਸੌ ਦੋ ਧਾਰਾ ਤੇ ਅਜੇ ਦਸ ਦਿਨ ਹੋ ਗਏ ਗ੍ਰੰਥੀ ਸਿੰਘ ਫੜੇ ਨੂੰ, ਤੇ ਦਸ ਦਿਨ ਬਾਅਦ ਦਿਨ ਬਾਅਦ ਜ਼ਮਾਨਤ ਤਿੰਨ ਸੌ ਦੋ ਦੀ ਤੇ ਦੋ ਸੌ ਪਚਾਨਵੇਂ ਏ ਦੀ ਹੋ ਵੀ ਗਈ ਹੈ। ਬਾਕੀ ਵੀ ਜਿਹੜੇ ਦੋਸ਼ੀ ਨੇ ਕਮੇਟੀ ਵਾਲੇ, ਉਹਨਾਂ ਦੀਆਂ ਵੀ ਜ਼ਮਾਨਤਾਂ ਲੱਗ ਗਈਆਂ। ਕਿਤੇ ਨਾ ਕਿਤੇ ਸਾਡੇ ਵਿੱਚ ਕਾਣ ਹੈ। ਸਾਡੇ ਜਿਹੜੇ ਵਿੱਚ ਆ ਕੇ ਸਾਡੀਆਂ ਜੜ੍ਹਾਂ ਸਾਡੀਆਂ ਗੱਲਾਂ ਸੁਣ ਕੇ ਜਿਹੜੇ ਗੁਰੂ ਘਰ ਦੇ ਦੋਖੀ ਨੇ, ਦੁਸ਼ਟ ਪਾਪੀ ਹੰਕਾਰੀ ਤੇ ਗੁਰੂ ਦੇ ਸਿੰਘਾਂ ਦੇ ਦੋਖੀ ਨੇ, ਸਾਧ ਸੰਗਤ ਜੀ, ਉਹੀ ਉਹਨਾਂ ਨੂੰ ਜਿਹੜਾ ਵਾ ਸਾਡੇ ਬਾਰੇ ਦੱਸ ਰਹੇ ਤੇ ਉਹੀ ਉਹਨਾਂ ਦੀਆਂ ਗੱਲਾਂ ਸਾਡੇ ਕੋਲ ਪਤਾ ਆ ਰਹੀਆਂ ਕਿ ਜਿਹੜੇ ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾ ਛਪਾਵੈ। ਅਸੀਂ ਤੇ ਭਾਈ ਸਾਹਿਬ ਹੁਣਾਂ ਤੋਂ ਛਪਾ ਲਾਂਗੇ ਕੋਈ ਗੱਲ, ਇੱਧਰੋਂ ਛਪਾ ਲਾਂਗੇ ਸੰਗਤਾਂ ਤੋਂ, ਜਿਹੜੇ ਸਾਡੇ ਕੀਤੇ ਗੁਨਾਹ ਵਾ ਉਹ ਅਸੀਂ ਅਕਾਲ ਪੁਰਖ ਤੋਂ ਛੁਪਾ ਨਹੀਂ ਸਕਦੇ। ਇਹ ਕਰਕੇ ਬੇਨਤੀ ਹੈ ਕਿ ਇੱਥੇ ਅਸੀਂ ਕੋਈ ਇਹਨਾਂ ਨੂੰ ਮਾਫੀ ਨਹੀਂ ਦੇਣ ਆਏ ਕਿ ਅਖੰਡ ਪਾਠ ਸਾਹਿਬ ਹੋ ਗਿਆ ਤੇ ਅਸੀਂ ਮਾਫ ਕਰ ਦਿੱਤਾ। ਇੱਥੇ ਸਤਿਗੁਰ ਸੱਚੇ ਪਾਤਸ਼ਾਹ ਦੀ ਦਇਆ ਦੇ ਨਾਲ ਅਰਦਾਸ ਕਰਕੇ, ਪ੍ਰਣ ਕਰਕੇ ਅਸੀਂ ਵੀ ਆਏ ਕਿ ਗੁਰੂ ਸਾਹਿਬ ਜੀ ਤੁਹਾਡੇ ਦੋਸ਼ੀਆਂ ਨੂੰ ਜਿੰਨਾ ਚਿਰ ਸਜ਼ਾ ਨਹੀਂ ਮਿਲਦੀ ਇੱਥੇ ਮੋਰਚਾ ਚੜ੍ਹਦੀ ਕਲਾ ਦੇ ਨਾਲ ਲੱਗੇਗਾ। ਇਸ ਕਰਕੇ ਉਹ ਦੋਸ਼ੀਆਂ ਨੂੰ ਜਿਹੜੀ ਪਹਿਲਾਂ ਅਰੈਸਟ ਪਾਈ ਜਾਵੇ। ਭਾਈ ਸਾਹਿਬ ਦੇ ਵੀ ਅਸੀਂ, ਅਸੀਂ ਇਹਨਾਂ ਦੇ ਬੱਚੇ ਹਾਂ, ਅਸੀਂ ਇਹਨਾਂ ਦੇ ਵੀ ਚਰਨਾਂ 'ਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਕਿ ਭਾਈ ਜਿੰਨਾ ਚਿਰ ਇਹ ਦੋਸ਼ੀ ਫੜੇ ਨਹੀਂ ਜਾਂਦੇ, ਜਿੰਨਾ ਚਿਰ ਇਹਨਾਂ ਨੂੰ ਅਰੈਸਟ ਨਹੀਂ ਪੈਂਦੀ, ਓਨੇ ਚਿਰ ਸਾਡਾ ਕੋਈ ਇਹ ਇਹਨਾਂ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਗਾ। ਅਜੇ ਕੋਈ ਮਾਫੀ ਨਹੀਂ, ਕੋਈ ਨਹੀਂ। ਅਖੰਡ ਪਾਠ ਸਾਹਿਬ ਆਪਾਂ ਗੁਰੂ ਦੇ ਚਰਨਾਂ 'ਚ ਹੋਰ ਰੱਖ ਲਵਾਂਗੇ, ਹੋਰ ਆਪਾਂ ਕਰਵਾ ਲਵਾਂਗੇ ਅਖੰਡ ਪਾਠ। ਇਹ ਨਹੀਂ ਵੀ ਅਖੰਡ ਪਾਠ ਸਾਹਿਬ ਹੋ ਗਿਆ ਤੇ ਅਸੀਂ ਮਤੇ ਪੈ ਗਏ ਜੀ ਦਸ ਦਿਨ ਦੇ ਸਾਡੇ ਕਮੇਟੀ ਦੇ ਪੈਣਗੇ। ਪਹਿਲਾਂ ਹੀ ਲਿਸਟ ਬਣ ਚੁੱਕੀ ਹੈ, ਸਾਰਾ ਕੁਝ ਹੀ ਹੈ, ਪਰ ਇਹ ਗੱਲ ਨਹੀਂ ਜੇ ਬਣਨੀ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਮਨਜ਼ੂਰ ਹੈ ਉਹ ਛੱਡ ਕੇ ਜੈਕਾਰਾ ਪੂਰੀ ਚੜ੍ਹਦੀ ਕਲਾ ਦੇ ਨਾਲ ਗੁਰੂ ਸਾਹਿਬ ਦੇ ਵਿੱਚ ਗੁਰੂ ਦੇ ਹੁਕਮ ਦੇ ਨਾਲ ਆਪਾਂ ਜੈਕਾਰਾ ਛੱਡਣਾ ਕਿ ਆਪਾਂ ਇਹਨਾਂ ਦੋਸ਼ੀਆਂ ਨੂੰ ਮਾਫ ਕਰ ਦਿੱਤਾ। ਇਹ ਅਖੰਡ ਪਾਠ ਸਾਹਿਬ ਮਾਫ ਕਰਨ ਵਾਸਤੇ ਰੱਖਿਆ ਹੋਇਆ ਵਾ। ਗੁਰੂ ਦਾ ਪੰਥ, ਗੁਰੂ ਗ੍ਰੰਥ ਤੇ ਗੁਰੂ ਪੰਥ, ਇਹ ਦੋਵੇਂ ਫੈਸਲਾ ਕਰ ਸਕਦੇ। ਇਹ ਸਾਰੀਆਂ ਫੌਜਾਂ ਬੈਠੀਆਂ, ਭਾਈ ਸਾਹਿਬ ਬੈਠੇ ਨੇ, ਸੰਗਤਾਂ ਬੈਠੀਆਂ, ਕਿ ਅਸੀਂ ਇਹਨਾਂ ਦੋਸ਼ੀਆਂ ਨੂੰ ਮਾਫ ਕਰ ਦਿੱਤਾ ਵਾ, ਏਡੀ ਛੇਤੀ ਦਖਲ ਦੇਣਾ ਜੀ, ਅਖੰਡ ਪਾਠ ਸਾਹਿਬ ਦੇ ਭੋਗ ਪੈ ਗਏ ਨੇ, ਆਪਾਂ ਇਹਨਾਂ ਨੂੰ ਮਾਫ ਕਰ ਦਿੱਤਾ ਵਾ। ਇਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਗੁਰੂ ਸਾਹਿਬ ਸੰਗਤਾਂ ਵੱਡੀਆਂ ਨੇ, ਕਿ ਆਪਾਂ ਇਹਨਾਂ ਨੂੰ ਮਾਫ ਕਰ ਦਿੱਤਾ ਵਾ।
ਬੋਲੇ ਸੋ ਨਿਹਾਲ।
ਪਰ ਭਈਏ ਦਾ ਕੋਈ ਦੋਸ਼ ਨਹੀਂ ਜੇ। ਇਹ ਜੇ ਅਸੀਂ ਕਹੀਏ ਚੋਬਦਾਰ ਰੱਖ ਲਓ, ਅਸੀਂ ਤੇ ਆਪ ਗ੍ਰੰਥੀ ਸਿੰਘ ਦੀ ਡਿਊਟੀ ਕੀਤੀ ਹੈ ਛੇ ਛੇ ਸੱਤ ਸੱਤ ਸਾਲ, ਸਾਨੂੰ ਪੈਂਤੀ ਸੌ ਤੇ ਰੱਖਦੇ ਸਨ, ਕਹਿੰਦੇ ਇੱਥੇ ਸਿੰਘ ਨਹੀਂ ਆਣੇ ਚਾਹੀਦੇ। ਯਾਰ ਇਹ ਕਮੇਟੀਆਂ ਵਾਲੀਆਂ ਕੋਈ ਗੁਰੂ ਸਾਹਿਬ ਦਾ ਪ੍ਰਬੰਧ ਨਹੀਂ ਸੰਭਾਲ ਸਕਦੀਆਂ, ਸਤਿਕਾਰ ਨਹੀਂ ਕਰ ਸਕਦੀਆਂ। ਇਸ ਕਰਕੇ ਜਿੰਨਾ ਜਿਹੜੇ ਦੋਸ਼ੀ ਨੇ ਗੁਰੂ ਘਰ ਦੇ, guru Granth Sahib ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਪਹਿਲਾਂ ਇੰਨਾ ਗੁਰੂ ਦਾ ਪੰਥ ਬੈਠਾ ਹੈ, ਸੰਗਤਾਂ ਗੁਰੂ ਦੀਆਂ ਬੈਠੀਆਂ ਹਨ ਕਿ ਭਾਈ ਉਹਨਾਂ ਕਮੇਟੀ ਵਾਲਿਆਂ ਨੂੰ ਅਰੈਸਟ ਪਈ ਹੈ, ਦੋ ਸੌ ਪਚਾਨਵੇਂ ਦੀ ਬਾਹਰੇ ਬਾਹਰ ਜ਼ਮਾਨਤ ਜਿਹੜੀ ਤਿੰਨ ਸੌ ਦੋ ਦੀ ਹੋ ਗਈ ਹੈ। ਇਹ ਸਾਨੂੰ ਪਤਾ ਤੇ ਦੱਸਿਆ ਜਾਵੇ, ਪੁਲਿਸ ਮੁਲਾਜ਼ਮ ਦੱਸੇ ਵੀ ਐਡੀ ਛੇਤੀ ਇਹ ਕਾਹਦੀ ਆਫਤ ਆ ਗਈ ਹੈ ਪਿੰਡ ਵਾਲਿਆਂ ਨੂੰ ਵੀ ਕਿ ਇਹ ਉਹਨਾਂ ਦੀਆਂ ਜ- ਜਿਹੜੇ ਜਿਨ੍ਹਾਂ ਨੇ ਲੁਕਾ ਕੇ ਰੱਖਿਆ ਉਹ ਤੇ ਦੋਸ਼ੀ ਨੇ, ਤੇ ਜਿਹੜੇ ਉਹਨਾਂ ਦੀਆਂ ਜ਼ਮਾਨਤਾਂ ਐਡੀ ਛੇਤੀ ਕਰਾ ਰਹੇ ਉਹ ਦੋਸ਼ੀ ਨਹੀਂ ਗੇ। ਇਹ ਸਾਨੂੰ ਭਾਈ ਦੱਸੋ ਸਹੀ ਕੋਈ ਨਾ ਕੁਝ। ਅਸੀਂ ਤੇ ਬੋਲ ਰਹੇ ਹਾਂ, ਮੈਂ ਕਦੀ ਬੋਲਿਆ ਨਹੀਂ। ਆਪਾਂ ਵੱਡੇ ਬੈਠੇ ਸਾਡੇ ਸਾਰੇ ਸਤਿਕਾਰਯੋਗ, ਪਰ ਸਾਨੂੰ ਦੱਸਿਆ ਤਾਂ ਜਾਵੇ ਕਿ ਹਰ ਵਾਰੀ ਸਾਨੂੰ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਜੇ। ਕੋਈ ਦੱਸੋ ਸਹੀ ਭਾਈ, ਇਹਨਾਂ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਅੱਗੇ ਰੁਮਾਲਾ ਸਾਹਿਬ ਦੇ, ਜਿੱਥੇ ਅਸੀਂ ਬਾਥਰੂਮ ਕਰਕੇ ਨਾ, ਮਾਫ ਕਰਨਾ, ਅਸੀਂ ਪੈਰ ਤੇ ਗੁਰੂ ਇੰਦਰੀ ਧੋ ਕੇ ਆਉਂਦੇ ਇਸ਼ਨਾਨ ਕਰਕੇ ਮਹਾਰਾਜ ਦੀ ਹਜ਼ੂਰੀ 'ਚ, ਤੇ ਉਹ ਬੰਦਿਆਂ ਨੇ ਤੇ ਗੁਰੂ ਸਾਹਿਬ ਦੇ ਉੱਪਰ ਬਾਥਰੂਮ ਕਰਵਾ ਦਿੱਤਾ। ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਇੰਦਰੀ ਇਸ਼ਨਾਨ ਕਰਾ ਕੇ ਆਉਂਦੇ ਮਹਾਰਾਜ ਦੇ, ਕਿ ਸਾਡੇ ਜਿਹੜੇ ਬਾਥਰੂਮ ਵਾਲੀਆਂ ਛੱਟਾਂ ਚੋਲਾ ਸਾਹਿਬ ਤੇ ਪੈਂਦੀਆਂ, ਉਹਨਾਂ ਤੇ ਵੀ ਗਿੱਲੇ ਹੱਥ ਫੇਰ ਕੇ ਆਈਦਾ ਕਿ ਮਹਾਰਾਜ ਦੇ ਗੁਰੂ ਸਾਹਿਬ ਦੇ ਰੁਮਾਲਾ ਸਾਹਿਬ ਨੂੰ ਲੱਗਣ ਨਾ। ਹੱਥ ਵੀ ਪੰਜ ਵਾਰੀ ਮਾਂਜ ਕੇ ਆਉਂਦੇ, ਦੋ ਵਾਰੀ ਟੂਟੀ ਮਾਂਜ ਕੇ ਆਉਂਦੇ ਆ। ਗੁਰੂ ਸਾਹਿਬ ਦੇ ਦਰਵਾਜ਼ੇ ਨੂੰ ਥੱਲੇ ਨਹੀਂ ਹੱਥ ਲੱਗਣ ਦਿੱਤੀ ਜੇ ਗੁਰੂ ਸਾਹਿਬ ਕੋਲ ਜਾਣਾ। ਤੇ ਉਹ ਬੰਦਿਆਂ ਨੇ ਬਾਥਰੂਮ ਕਰਵਾਇਆ, ਇਹ ਕਰਵਾਇਆ ਕਮੇਟੀ ਵਾਲਿਆਂ ਹੀ ਆ। ਅਸੀਂ ਗੁਰੂ ਸਾਹਿਬ ਦੇ ਹਾਜ਼ਰ ਨਾਜ਼ਰ ਗੁਰੂ ਸਾਹਿਬ ਨੂੰ ਮੰਨ ਕੇ ਕਹਿੰਦੇ, ਇਹ ਕਰਵਾਇਆ ਕਮੇਟੀ ਵਾਲਿਆਂ ਨੇ ਇੱਕ ਦੂਜੇ ਦੀ ਲਾਗਤ ਬਾਜ਼ੀ ਨਾਲ ਕਿ ਚਾਬੀਆਂ ਸਾਡੇ ਕੋਲ ਆ ਜਾਣ, ਉਹ ਕਹਿੰਦੇ ਭਾਈ ਚੌਧਰ ਸਾਡੇ ਕੋਲ ਆਵੇ। ਇਹ ਸਪਸ਼ਟ ਗੱਲ ਹੈ, ਇਹ ਕਿਸੇ ਦਾ ਦੋਸ਼ ਨਹੀਂ ਭਈ, ਇਹਦਾ ਵੀ ਮੈਂ ਨਹੀਂ ਦੋਸ਼ ਮੰਨਦਾ। ਉਹਨੂੰ ਮਹਾਰਾਜ ਨੇ ਹੋ ਸਕਦਾ ਗੁਰੂ ਸਾਹਿਬ ਬਖਸ਼ ਦੇਣ, ਪਰ ਇਹਨਾਂ ਨੂੰ ਨਹੀਂ ਬਖਸ਼ਣਾ ਮਹਾਰਾਜ। ਇਹ ਭਾਈ ਪੰਥ ਗੁਰੂ ਦਾ ਫੈਸਲਾ ਕਰੇ। ਸਾਡੇ ਸਤਿਕਾਰਯੋਗ ਬੈਠੇ ਆ, ਉਹਨਾਂ ਬੰਦਿਆਂ ਨੂੰ ਅਰੈਸਟ ਪਈ ਆ, ਉਹ ਗ੍ਰੰਥੀ ਸਿੰਘ ਦੀ ਜ਼ਮਾਨਤ ਹੋ ਗਈ ਹੈ। ਉਹ ਕਾਰਨ ਕੀ ਹੈ ਐਡੀ ਛੇਤੀ ਤਿੰਨ ਸੌ ਦੋ ਦੀ ਤੇ ਸਾਡੀ ਨਹੀਂ ਹੁੰਦੀ, ਤਿੰਨ ਸੌ ਛੱਬੀ ਦੀ ਨਹੀਂ ਹੋਈ, ਦੋ ਪਰਚੇ ਹੋ ਗਏ। ਉਹ ਕਹਿੰਦੇ ਬਾਬਾ ਜੀ ਤਿੰਨ ਮਹੀਨੇ ਤੋਂ ਪਹਿਲਾਂ ਨਹੀਂ ਹੋਣੀ। ਯਾਰ ਤਿੰਨ ਸੌ ਦੋ ਦੀ ਜ਼ਮਾਨਤ ਦਸ ਦਿਨਾਂ ਅੱਠ ਦਿਨਾਂ ਦੇ ਵਿੱਚ ਹੋ ਗਈ, ਕਾਰਨ ਕੀ ਹੈ? ਜਾਂ ਤੇ ਕਿਤੇ ਨਾ ਕਿਤੇ ਪਰਚੇ ਦੇ ਵਿੱਚ ਮਿਲਾਵਟ ਹੋ ਗਈ ਹੈ ਬਾਅਦ ਦੇ ਵਿੱਚ ਧਾਰਾਵਾਂ ਦੀ, ਤਾਂ ਤੇਈ ਚੌਵੀ ਲਾ ਦਿੱਤੀ ਹੋਊਗੀ। ਸਾਡੇ ਮਹਾਂਪੁਰਖ ਹੈ ਬਾਬਾ ਜਰਨੈਲ ਸਿੰਘ ਜੀ, ਅਸੀਂ ਜ਼ਮਾਨਤ ਲਾਈ ਤਿੰਨ ਸੌ ਛੱਬੀ ਦੇ ਪਰਚੇ ਦੀ, ਉਹ ਘਟਾ ਕੇ ਤੇਈ ਚੌਵੀ, ਉਹ ਤਿੰਨ ਮਹੀਨੇ ਫਿਰ ਵੀ ਜੇਲ੍ਹ 'ਚ ਹੈ, ਅਜੇ ਵੀ ਜ਼ਮਾਨਤ ਨਹੀਂ ਹੋ ਰਹੀ। ਯਾਰ ਹੱਦ ਹੋ ਗਈ ਇਸ ਗੱਲ ਦੀ, ਸ਼ਰਮਨਾਕ ਹੈ ਸਾਡੇ ਗੱਲ।
ਉਹ ਨਹੀਂ, ਇੱਕ ਮਿੰਟ ਸਿੰਘ ਸਾਹਿਬ, ਇੱਕ ਵਾਕਿਆ ਹੋਰ ਨੋਟ ਕੀਤੀ ਗਈ ਆ, ਜਿਹੜੀਆਂ ਛੈਂਟੀਆਂ ਬੈਠਣ ਵਾਲੀਆਂ, ਉਹ 'ਚ ਗੁਰੂ ਸਾਹਿਬ ਦੇ ਦਮਾਲੇ ਤੇ ਰੁਮਾਲੇ ਔਰਤਾਂ ਵਾਸਤੇ।
ਹਾਂਜੀ ਹਾਂਜੀ ਹਾਂਜੀ। ਬੀਬੀਆਂ ਨੂੰ ਬੇਨਤੀ ਹੈ ਕਿ ਜੇ ਨਹੀਂ ਬੈਠਾ ਜਾਂਦਾ ਗੁਰੂ ਸਾਹਿਬ ਦੇ ਦਰਬਾਰ 'ਚ, ਮਾਤਾ ਜੀ ਤੁਸੀਂ ਸਤਿਕਾਰਯੋਗ ਜੇ, ਤੇ ਸੈਟੀਆਂ ਤੇ ਜੇ ਬੈਠਣਾ ਤੇ ਬਾਅਦ ਆਪਾਂ ਸੈਟੀਆਂ ਲਾ ਲਿਆ ਕਰੋ, ਠੀਕ ਹੈ ਜੀ।
ਨਹੀਂ, ਸਾਨੂੰ ਝਾੜ ਨਾ ਇਹ ਅਲਮਾਰੀਆਂ ਚਲਾਉਣ।
ਇਹ ਕਰਕੇ ਗੁਰੂ ਦੇ ਚਰਨਾਂ 'ਚ ਆਉਣਾ ਨਾ, ਜਿਹੜਾ ਚੌਂਕੜੀ ਮਾਰ ਕੇ ਬੈਠਦਾ, ਗੁਰੂ ਸਾਹਿਬ ਦੇ ਅੱਧੇ ਦੁੱਖ ਉੱਦਾਂ ਹੀ ਕੱਟ ਦਿੰਦੇ ਆ ਸਾਡੇ। ਤੇ ਇਸ ਕਰਕੇ ਭਾਈ ਗੁਰੂ ਤੋਂ ਉੱਚੇ ਹੋ ਕੇ ਕਦੀ ਨਹੀਂ ਬਹੀਦਾ। ਇਹ ਗੁਰੂ ਸਾਹਿਬ ਰਾਜਨ ਕੇ ਰਾਜਾ, ਮਹਾਰਾਜਨ ਕੇ ਰਾਜਾ। ਇਹ ਗੁਰੂ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਅਸੀਂ ਜਦੋਂ ਖੰਡੇ ਬਾਟੇ ਦੀ ਪੌਲ ਛਕਦੇ ਆ ਨਾ, ਤੇ ਸਿਰ ਤੇ ਗੁਰੂ ਸਾਹਿਬ ਨੂੰ ਉੱਥੇ ਲਗਾ ਦੇਈਦਾ, ਮਹਾਰਾਜ ਤਨ ਮਨ ਤੇਰਾ ਧਨ ਵੀ ਤੇਰਾ।
ਠੀਕ ਹੈ ਜੀ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਕਿਹੜਾ ਮੰਨਦੇ ਆਪਾਂ ਹੁਕਮ? ਕੋਈ ਨਹੀਂ ਮੰਨਦੇ। ਇਹ ਕਰਕੇ ਗੁਰੂ ਸਾਹਿਬ ਜੀ ਦੇ ਦਿੱਤੇ ਬਚਨਾਂ ਤੇ ਪਹਿਰਾ ਦਈਏ। ਆਪਾਂ ਗੁਰੂ ਸਾਹਿਬ ਤੋਂ ਉੱਚੇ ਹੋ ਕੇ ਨਾ ਬੈਠੀਏ। ਗੁਰੂ ਸਾਹਿਬ ਜੀ ਨੂੰ ਸਾਧ ਸੰਗਤ ਜੀ ਜੇਕਰ ਚੌਰ ਸਾਹਿਬ ਕਰਦੇ ਜੇ ਸੰਗਤਾਂ, ਇਹ ਮਹਾਂਪੁਰਖੋ ਦੁਆਬੇ ਦੇ ਵਿੱਚ ਜਿਹੜੀ ਹੈ ਇਹ ਸਾਰੀ ਕਰਾਮਾਤ ਚੱਲ ਰਹੀ ਹੈ। ਬੇਨਤੀ ਹਾਂਜੀ, ਇਹ ਇੱਕ ਥਾਂ ਨਹੀਂ, ਚਲੋ ਇਹ ਆਪਾਂ ਉਲਝਾਈਏ ਨਾ ਮਸਲਾ, ਜਿਹੜੀ ਮੇਨ ਗੱਲ ਹੈ ਕਿ ਭਾਈ ਬੀਬੀਆਂ ਨੂੰ ਬੇਨਤੀ ਕਿ ਜਦੋਂ ਵੀ ਚੌਰ ਸਾਹਿਬ ਕਰਦੇ ਆ ਆਪਾਂ, ਜਿਹੜਾ ਆਂਦਾ ਉਹ ਫੜ ਕੇ ਚੌਰ ਸਾਹਿਬ ਗੁਰੂ ਸਾਹਿਬ ਤੋਂ ਕਰਨ ਲੱਗ ਪੈਂਦਾ।
ਮੇਰੇ ਕਹਿਣ ਦਾ ਮਕਸਦ ਸੀ ਛੈਟੀਆਂ ਦੇ ਵਿੱਚ ਨਹੀਂ ਰੱਖਣੇ ਚਾਹੀਦੇ, ਅਖਾੜਿਆਂ 'ਚ ਰੱਖਣੇ ਚਾਹੀਦੇ।
ਇਹ ਮਰਿਆਦਾ ਗਲਤ ਹੈ। ਸਾਡੇ ਗਲ ਦੇ ਵਿੱਚ ਹਜੂਰੀਆ ਤੇ ਸਿਰ ਦੇ ਉੱਤੇ ਜਿਹੜਾ ਏ ਦੁਪੱਟਾ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ। ਫਿਰ ਅਸੀਂ ਗੁਰੂ ਸਾਹਿਬ ਨੂੰ ਚੌਰ ਸਾਹਿਬ ਦੀ ਸੇਵਾ ਕਰ ਸਕਦੇ ਹਾਂ। ਮਹਾਰਾਜ ਦੇ ਗਲ ਦੇ ਵਿੱਚ ਪੱਲਾ ਪਾ ਕੇ। ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਜਿਹੜੇ ਦੀਨ ਦੁਨੀਆ ਦੇ ਮਾਲਕ ਉਹ ਧੀਆਂ ਪੁੱਤਾਂ ਦੀ ਸੁੱਖ ਲੈਣ ਆਉਂਦੇ ਆ, ਇੱਥੇ ਕਾਰੋਬਾਰਾਂ ਦੀਆਂ ਚੜ੍ਹਦੀਆਂ ਕਲਾਂ ਮੰਗਣ ਆਉਂਦੇ ਆ, ਤੇ ਸਾਧ ਸੰਗਤ ਜੀ ਉਹ ਦੀਨ ਦੁਨੀਆ ਦੇ ਮਾਲਕ ਦੇ ਮਹਾਰਾਜ ਦੇ ਅੱਗੇ ਬਾਥਰੂਮ ਕੀਤਾ ਗਿਆ। ਇਹ ਕਿੰਨੀ ਮਾੜੀ ਗੱਲ ਹੈ, ਇਹ ਕਿੰਨੀ ਜਿਹੜੀ ਮਾੜੀ ਘਟਨਾ ਵਾ। ਅਸੀਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਪਹਿਰਾ ਵਾ, ਇਹ ਜਿੰਨਾ ਚਿਰ ਜਿਹੜੇ ਦੋਸ਼ੀ ਨੇ, ਪ੍ਰਬੰਧਕ ਨੇ, ਇਹਦੇ ਉਦੋਂ ਗੱਲ ਹੋ ਚੁੱਕੀ ਹੈ ਪ੍ਰਸ਼ਾਸਨ ਨਾਲ ਲਾਈਵ, ਤੇ ਜਿਹੜੀ ਪ੍ਰਬੰਧਕ ਕਮੇਟੀ ਉਹਨਾਂ ਤੇ ਪਰਚਾ ਹੋਊਗਾ, ਜਿੰਨੇ ਵੀ ਸੱਤ ਅੱਠ ਬੰਦੇ ਆ, ਤੇ ਸਾਨੂੰ ਪ੍ਰਸ਼ਾਸਨ ਆ ਕੇ ਦੱਸੇ ਕਿ ਇੱਥੇ ਕਿੰਨੇ ਬੰਦੇ ਅਰੈਸਟ ਕੀਤੇ ਹੋਏ ਆ, ਕਿੰਨੇ ਬੰਦਿਆਂ ਤੇ ਜਿਹੜਾ ਵਾ ਉਹ ਪਰਚੇ ਚੋਂ ਨਾਮ ਬਾਹਰ ਕੱਢ ਦਿੱਤੇ ਆ, ਤੇ ਕਿਹੜੀਆਂ ਧਾਰਾਵਾਂ ਦੇ ਨਾਲ ਉਹਦੀ ਜਿਹੜੀ ਤਿੰਨ ਸੌ ਦੋ ਦੀ ਹੈ, ਦੋ ਸੌ ਪਚਾਨਵੇਂ ਧਾਰਾ ਲੱਗੀ ਹੈ, ਕਿਹੜੇ ਤਰੀਕੇ ਦੇ ਨਾਲ ਉਹਦੀ ਸੱਤ ਅੱਠ ਦਿਨ ਬਾਅਦ ਜ਼ਮਾਨਤ ਹੋਣ ਜਾ ਰਹੀ ਹੈ। ਇਹ ਆਪ ਜੀ ਦੇ ਚਰਨਾਂ ਵਿੱਚ ਦਾਸ ਦੀ ਬੇਨਤੀ ਹੈ। ਸਾਡੇ ਸਤਿਕਾਰਯੋਗ ਭਾਈ ਹਰਮੀਤ ਸਿੰਘ ਜੀ ਚੀਮਾ ਸਾਹਿਬ, ਹੋਰ ਖੋਸਾ ਸਾਹਿਬ ਬੈਠੇ ਨੇ, ਪੰਥ ਦੇ ਜਿਹੜੇ ਸਰਮੌਰ ਨੇ, ਜਿਹੜੇ ਹਰ ਥਾਂ guru Granth Sahib ਮਹਾਰਾਜ ਜੀ ਦੀ ਬੇਅਦਬੀ ਦੇ ਪਹੁੰਚਦੇ ਆ। ਬਾਕੀ ਸਾਧ ਸੰਗਤ ਜੀ, ਅਸੀਂ ਤੇ ਆਪ ਜੀ ਦੇ ਗੁਰੂ ਸਾਹਿਬ ਜੀ ਦੇ ਦਰ ਦੇ ਕੂਕਰ ਹੈ। ਇਹ ਆਪ ਜੀ ਦੇ ਚਰਨਾਂ 'ਚ ਬੇਨਤੀ, ਗੁਰੂ ਦਾ ਪੰਥ ਇੱਥੇ ਹਰ ਇੱਕ ਨੂੰ ਇੱਥੇ ਮੌਕਾ ਵਾ ਗੱਲ ਕਰਨ ਦਾ, ਕੋਈ ਡਰੇ ਨਾ, ਸਹਿਜਧਾਰੀ ਹੈ, ਗੁਰੂ ਦਾ ਸਿੱਖ ਹੈ। ਆਪਾਂ ਡਟ ਕੇ ਜਿਹੜਾ ਸਾਧ ਸੰਗਤ ਜੀ ਜੀ ਇਹ ਪਿੰਡ ਵਾਲਿਆਂ ਨੂੰ ਇਹ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ, ਕਾਰਨ ਹੀ ਇਹ ਹੈ।
ਇੱਕ ਬੇਨਤੀ ਹੋਰ ਕਰਿਓ ਇਹਨਾਂ ਨੂੰ ਕਿ ਦੁਆਬੇ ਦੇ ਇਸ ਤਰ੍ਹਾਂ ਦੇ ਗੁਰਦੁਆਰੇ ਆ ਜਿੱਥੇ ਸੇਵਾ ਵੀ ਨਹੀਂ ਚੰਗੀ ਤਰ੍ਹਾਂ ਹੁੰਦੀ।
ਚਲੋ ਉਹ ਗੁਰੂ ਸਾਹਿਬ ਮਹਾਰਾਜ ਉਹ ਇੱਥੇ ਮਸਲਾ ਉਲਝਾਣਾ ਨਹੀਂ।
ਟੋਪੀਆਂ ਪਾ ਕੇ।
ਜਿਹੜੀ ਬੇਨਤੀ ਹੈ ਸਿੰਘਾਂ ਦੀ ਬੇਨਤੀ ਪ੍ਰਵਾਨ ਹੈ ਕਿ ਭਾਈ ਜਿਹੜੇ ਅਸੀਂ ਸੱਤ ਸੱਤ ਗੁਰਦੁਆਰੇ ਬਣਾਏ ਆ ਨਾ, ਮਹਾਰਾਜ ਕਿਰਪਾ ਕਰਨਾ, ਇਹ ਸਾਡੇ ਮੂੰਹ ਸ਼ਬਦ ਚੰਗਾ ਨਹੀਂ ਲੱਗਣਾ। ਬਹਿਰਾਮ ਦੇ ਲਾਗੇ ਪਿੰਡ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਉੱਪਰ ਚੂਹੀਆਂ ਨੇ ਇੰਨਾ ਮੂਤਿਆ ਹੋਇਆ ਸੀ ਕਿ ਮੂੰਹ ਨਹੀਂ ਦਿੱਤਾ ਜਾਂਦਾ। ਐਨੀਆਂ ਮੇਂਗਣਾਂ ਜਿਹੜੀਆਂ ਆਪਣੇ ਹੱਥਾਂ ਦੇ ਇੱਕ ਗੁਰੂ ਘਰ ਜਾਂ ਦੋ ਤਿੰਨ ਹੋਣ, ਦੋ ਹੋਣ, ਵੱਡਾ ਗੁਰਦਾ ਪਿੰਡ ਹੈ, ਤਿੰਨ ਹੋ ਜਾਣ, ਕਿਉਂਕਿ ਇਹ ਜਿਹੜੀ guru Granth Sahib ਮਹਾਰਾਜ ਹਨ ਸਾਡੇ, ਇਹਨਾਂ ਦਾ ਅਸੀਂ ਸਤਿਕਾਰ ਕਰੀਏ। ਚੂਹਿਆਂ ਦੇ ਨਾਲ ਜਿਹੜੀਆਂ ਮੇਂਗਣਾਂ ਨੇ ਇਹ guru Granth Sahib 'ਚ ਭਰੀਆਂ ਹੋਈਆਂ ਤੁਹਾਨੂੰ ਪਤਾ। ਤੇ ਇੱਥੇ ਵੀ ਜਿਹੜੇ ਮਹਾਰਾਜ ਦਾ ਜਿੱਦਣ ਅਸੀਂ ਆ ਕੇ ਪ੍ਰਕਾਸ਼ ਕੀਤਾ ਅੰਮ੍ਰਿਤ ਵੇਲੇ, ਮੈਂ ਦਸ ਦਿਨ ਦੀ ਬਲੈਣ ਮਿੱਟੀ 'ਚ ਕੰਮ ਕਰਕੇ ਪਾਈ ਹੋਵੇ ਨਾ, ਤੇ ਉਨੀ ਗੰਦਗੀ ਨਹੀਂ ਹੋਣੀ ਮੇਰੀ ਬਲੈਣ ਤੇ ਜਿੰਨੀ guru Granth Sahib ਦੇ ਅੰਗਾਂ ਦੇ ਉੱਤੇ ਹੋਣੀ। ਹੁਣ ਵੀ ਆਪਾਂ ਮਹਾਰਾਜ ਸਾਹਿਬ ਦਾ ਜੇ ਕਿਸੇ ਨੇ ਦਰਸ਼ਨ ਕਰਨੇ ਹੋਣ ਕਰ ਸਕਦਾ, ਇੰਨੀ ਗੰਦਗੀ ਹੈ। ਅਸੀਂ ਇੰਨੇ ਗੰਦੇ ਹੱਥਾਂ ਦੇ ਨਾਲ ਪ੍ਰਕਾਸ਼ ਕਰੀ ਜਾਂਦੇ ਮਹਾਰਾਜ ਦਾ ਸਰੂਪ। ਸ੍ਰੀ ਦਰਬਾਰ ਸਾਹਿਬ ਮਹਾਰਾਜ ਕਿੰਨੀ ਸੰਨ ਤੋਂ ਜਿਹੜਾ ਵਾ ਪ੍ਰਕਾਸ਼ ਹੁੰਦਾ ਆ ਰਿਹਾ, ਮਹਾਰਾਜ ਦੇ ਅੰਗ ਕਿੰਨੇ ਸਾਫ਼ ਆ। ਸਾਡੇ ਕੁੜਤੇ, ਸਾਡੀਆਂ ਦਸਤਾਰਾਂ ਅਸੀਂ ਪੂਰੀਆਂ ਸਾਫ਼ ਰੱਖੀਆਂ ਹੋਈਆਂ ਨੇ, ਮਹਾਰਾਜ ਦੇ ਅੰਗ ਕਿੱਦਾਂ ਇੰਨੇ ਗੰਦੇ ਹੋ ਗਏ ਨੇ? ਸਾਡੇ ਦਾੜੇ ਕਿਉਂ ਨਹੀਂ ਮਿੱਟੀ ਨਾਲ ਨਾਲ ਮੈਲੇ ਹੁੰਦੇ? ਇਹ ਬੇਨਤੀ ਹੈ ਆਪ ਜੀ ਦੇ ਚਰਨਾਂ 'ਚ ਭਾਈ, ਉਹਨਾਂ ਦੋਸ਼ੀਆਂ ਨੂੰ ਜਿਹੜੀ ਹੈ ਉਹ ਅਸੀਂ ਸਜ਼ਾ ਦਿਵਾਣੀ ਆ। ਇਹ ਨਾ ਕੋਈ ਸਮਝੇ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਨਹੀਂ ਅਸੀਂ ਕਰਨ ਦੇਣੀ। ਇੱਥੇ ਹੱਕ ਤੇ ਸੱਚ ਦਾ ਪਹਿਰਾ ਚੱਲਣਾ। guru Granth Sahib ਨੂੰ ਜਿਹੜਾ ਹਾਜ਼ਰ ਨਾਜ਼ਰ ਮੰਨਦਾ ਜੇ, ਉਹ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਭਾਈ ਪ੍ਰਣ ਕਰੇ ਕਿ ਜਿੰਨਾ ਚਿਰ ਉਹ ਪੁਲਿਸ ਉਹਨਾਂ ਦੋਖੀਆਂ ਨੂੰ, ਗੁਰੂ ਘਰ ਦੇ ਦੁਸ਼ਟਾਂ ਨੂੰ, ਪਾਪੀਆਂ ਨੂੰ ਇੱਥੇ ਸਾਡੇ ਸਾਹਮਣੇ ਲਿਆ ਕੇ ਅਰੈਸਟ ਪਾ ਕੇ ਨਹੀਂ ਜੇਲ੍ਹ ਖੜਦੀ, ਓਨਾ ਚਿਰ ਅਸੀਂ ਇੱਥੋਂ ਨਹੀਂ ਜਾਣਾ। ਛੱਡੋ ਜੈਕਾਰਾ ਸਿੰਘੋ ਜੇ ਪ੍ਰਵਾਨ ਹੈ ਤੇ। ਇਹ ਬੇਨ ਇਹ ਬੇਨਤੀ ਆਪ ਜੀ ਦੇ ਚਰਨਾਂ 'ਚ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।